ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਤੁਹਾਨੂੰ ਦਿਖਾਉਂਦੇ ਅੱਜ ਤਿੰਨ ਟਰੈਕਟਰ ਬਹੁਤ ਹੀ ਨਿਆਜ਼ ਰੇਟਾਂ 'ਚ ਤੇ ਬਹੁਤ ਬਾਕੀ ਕਰਾਉਂਦੇ ਦੀਪ ਬਾਈ ਨਾਲ ਗੱਲ।
ਮੈਂ ਹੱਥ 'ਚ ਹੀ ਵੜਦਾ ਯਾਰ।
ਹਾਂਜੀ ਦੀਪ ਬਾਈ, ਵਧੀਆ।
ਕੀ ਹਾਲ ਆ ਉਹ ਸੁਣਾ? ਹੋਰ ਠੀਕ ਠਾਕ ਬਾਈ, ਵਧੀਆ ਸਾਰੇ, ਚੜ੍ਹਦੀ ਕਲਾ ਬਾਈ।
ਹਾਂਜੀ।
ਅੱਜ ਬੁੱਧਵਾਰ ਦੀ ਮੰਡੀ ਆ ਬਾਈ, ਤੁਹਾਨੂੰ ਟਰੈਕਟਰ ਦਿਖਾਵਾਂਗੇ ਵੀਡੀਓ 'ਚ ਆਪਾਂ ਤਿੰਨ, ਤੇ ਤਿੰਨੇ ਟਰੈਕਟਰ ਬਾਈ ਤੁਹਾਡੀ ਫਰਮਾਇਸ਼ ਵਾਲੇ ਹੈਗੇ। ਵਿੱਚ ਬਾਹਰਲੇ ਭਰਾਵਾਂ ਦੀ ਡਿਮਾਂਡ ਸੀ ਕਿ ਸਾਨੂੰ ਬਾਈ ਨੀਵਾਂ ਮਾਡਲ ਚਾਰ ਸੌ ਸੋਲਾਂ ਅੱਠ ਸੌ ਪਚਵੰਜਾ ਭਾਲ ਕੇ ਦੇ, ਭਾਲ ਕੇ ਵੀ ਰੀਜਨਲ ਦੇ, ਠੀਕ ਆ।
ਠੀਕ ਹੈ ਬਾਈ।
ਤੇ ਦੋ ਟਰੈਕਟਰ ਦਿਖਾਵਾਂਗੇ ਬਾਈ ਤੁਹਾਨੂੰ ਘੱਟ ਖਰਚੇ ਵਾਲੇ ਆਪਾਂ ਸੋਨਾਲੀਕੇ, ਠੀਕ ਆ ਬਾਈ।
ਠੀਕ।
ਤੇ ਟਰੈਕਟਰ ਆਪਾਂ ਸਟਾਰਟ ਕਰਦੇ ਆਂ ਬਾਈ, ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ ਤੇ ਹਾਜ਼ਰੀ ਲਵਾਓ ਬਾਈ। ਤੇ ਬਾਈ ਕਿੱਥੋਂ ਕਿੱਥੋਂ ਦੇਖਦੇ ਆਪਾਂ ਨੂੰ, ਠੀਕ ਆ ਬਾਈ।
ਠੀਕ।
ਤੇ ਚਾਬੀ ਨਾਲ ਹਜ਼ਾਰ ਰੁਪਇਆ ਛੋੜ।
ਠੀਕ।
ਤੇ ਟਰੈਕਟਰ ਦਿਖਾ ਦੇ, ਦੋ ਹਜ਼ਾਰ ਅੱਠ ਮਾਡਲ, ਸਾਰਾ ਓਰੀਜਨਲ ਆ ਉਸਨੇ, ਫਸਟ ਪਾਰਟੀ ਆ ਇਹ।
ਠੀਕ।
ਮੂਹਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰਾਂ ਦਾ ਬਿੱਲ ਦੇ ਦਾਂਗੇ ਬਾਈ ਆਪਾਂ ਅਗਲੇ ਦੇ ਨਾਂ ਤੇ ਕਟਾ ਕੇ।
ਠੀਕ।
ਮਗਰਲੇ ਟਾਇਰ ਹੈਗੇ ਆ ਚੌਦਾਂ ਦੇ, ਗੁੱਡੀਅਰ ਬੱਜਰਾਂ ਦੇ ਹੈਗੇ ਆ, ਪਚੱਤਰ ਅੱਸੀ ਪੈਸੇ ਜੋੜੇ ਬਾਈ।
ਗੁੱਡੀ ਵਜਰ। ਠੀਕ।
ਸਾਈਡ ਗੇਅਰ ਚ ਆ ਗਿਆ ਟਰੈਕਟਰ ਹੁਸਨ, ਸ਼ੋਅ ਦਾ ਸਾਰਾ ਓਰੀਜਨਲ ਆ ਬਾਈ।
ਸਾਈਡ ਗਿਆ।
ਪਹਿਲੇ ਮਾਲਕ ਦਾ ਪ੍ਰੂਫ ਮਿਲ ਜੂ, ਆਧਾਰ ਕਾਰਡ ਮਿਲ ਜੂ ਪਹਿਲੇ ਮਾਲਕ ਦਾ ਜਿੱਥੋਂ ਟਰੈਕਟਰ ਆਇਆਗਾ।
ਠੀਕ।
ਤੇ ਟਰੈਕਟਰ ਤੇ ਮਾੜਾ ਮੋਟਾ ਹਿੱਸੇ ਦੇ ਰੰਗ ਵੱਜਿਆ ਬਾਈ, ਜਾਂ ਮਾੜਾ ਮੋਟਾ ਵੱਜਿਆ ਲੈਂਕਾਂ ਤੇ।
ਠੀਕ।
ਸ਼ੋਅ ਟੈਂਕੀ ਦਾ ਸਾਰਾ, ਕਿਤੇ ਹੱਥ ਧਰਾ ਨੀ ਟਰੈਕਟਰ ਕਿਸੇ ਪਾਸੇ ਬਾਈ।
ਠੀਕ।
ਛਤਰੀ ਛੁਤਰੀ ਚੰਗੀ ਲੱਗੀ ਆ ਬਾਈ, ਬੈਂਪਰ ਬੰਪਰ ਦਿਖਾ ਦੇ, ਚੰਗਾ ਲੱਗਿਆ। ਤੇ ਰੇਟ ਚੈੱਕ ਕਰਾ ਦੇ ਟਰੈਕਟਰ ਦਾ ਹੁਸਨ।
ਰੇਟ ਹੈਗਾ ਦੋ ਲੱਖ ਪਚਾਨਵੇਂ।
ਦੋ ਲੱਖ ਪਚਾਨਵੇਂ ਹਜ਼ਾਰ ਹੋਊਗਾ ਹੁਸਨ ਰੇਟ, ਟਰੈਕਟਰ ਦੇਵਾਂਗੇ ਆਪਾਂ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਢਾਈ ਲੱਖ ਦਾ।
ਢਾਈ ਲੱਖ ਦਾ। ਠੀਕ ਹੈ।
ਆ ਜਾ ਮਿੱਤਰਾ ਉਰੇ ਹੁਣ ਅੱਗੇ ਦਿਖਾਏ, ਦੋ ਹਜ਼ਾਰ ਦੋ ਮਾਡਲ ਆ ਬਾਈ ਇਹ, ਲੀਲੇ ਢਿੱਡ ਵਾਲਾ ਆ ਗਿਆ ਇਹ।
ਸੋਲਾਂ।
ਤੇ ਟਰੈਕਟਰ ਦਾ ਰੰਗ ਰੂਪ ਦਿਖਾ ਦੇ ਬਾਈ ਇਹਨਾਂ ਦੀ, ਓਰੀਜਨਲ ਆ, ਟਾਇਰ ਨਵੇਂ ਆ ਇਹਦੇ ਟਰੈਕਟਰ ਦੇ ਚਾਰੇ, ਬੈਂਪਰ ਬੰਪਰ ਵਧੀਆ ਲੱਗਿਆ ਬਾਈ, ਛਤਰੀ ਛੁਤਰੀ ਮਗਰਾੜ ਮਗਰੂੜ ਵੀ ਚੰਗੇ ਆ ਟਰੈਕਟਰ ਦੇ, ਗੇਅਰ ਇੰਜਨ ਦਾ ਚੰਗਾ ਬਾਈ ਇਹ,
ਠੀਕ। ਠੀਕ।
ਸੈਂਟਰ ਗੇਅਰ ਚ ਆ ਗਿਆ ਬਾਈ ਇਹ। ਤੇ ਨੰਬਰ ਪੰਜਾਬ ਆ ਉਹਦਾ ਇਹ, ਰੇਟ ਚੈੱਕ ਕਰਾ ਦੇ।
ਸੈਂਟਰ ਗੇਅਰ ਆ ਗਿਆ। ਪੰਜਾਬ ਨੰਬਰ ਆ ਗਿਆ। ਦੋ ਲੱਖ ਅੜਤਾਲੀ ਹਜ਼ਾਰ।
ਦੋ ਲੱਖ ਅੜਤਾਲੀ ਹਜ਼ਾਰ ਹੋ ਗਿਆ ਰੇਟ ਟਰੈਕਟਰ ਦਾ, ਇਹਦਾ ਫਿਕਸ ਰੇਟ ਹੀ ਬੋਲਾਂਗੇ ਬਾਈ ਦੋ ਲੱਖ ਤੇ ਤੀਹ ਹਜ਼ਾਰ ਦਾ।
ਦੋ ਲੱਖ ਤੀਹ ਹਜ਼ਾਰ ਦਾ।
ਤੇ ਅੱਗੇ ਦਿਖਾਏ ਤੂੰ ਬਾਈ, ਇਹਦਾ ਬਾਹਲਾ ਡਿਮਾਂਡ ਤੇ ਆਇਆ ਬਾਈ ਇਹ ਆਪਣੇ ਕੋਲ, ਸਤਾਨਵੇਂ ਮਾਡਲ ਆ ਇਹ, ਪੰਜਾਬ ਨੰਬਰ ਆ ਉਹ ਤੁਹਾਨੂੰ ਇਹ।
ਠੀਕ। ਸਤਾਨਵੇਂ ਮਾਡਲ। ਠੀਕ।
ਸਾਰਾ ਟਰੈਕਟਰ ਰੀਜਨਲ ਵਾਲਾ, ਕਿਤੇ ਕਲਮ ਵੀ ਨਹੀਂ ਲੱਗੀ, ਜਿੱਥੋਂ ਕਿਤੋਂ ਗਲਿਆ ਵੀ ਆ ਨਾ, ਮਾੜੀ ਮੋਟੀ ਜੰਗਾਲ ਆਈ ਆ, ਰੀਜਨਲ ਰੰਗ ਤੇ ਆਈ ਆ, ਕੋਈ ਆਏ ਨਹੀਂ ਹੋਇਆ।
ਠੀਕ। ਠੀਕ।
ਟਾਇਰ ਹੈਗੇ ਟਰੈਕਟਰ ਦੇ ਅੱਧੇ ਬਾਈ ਚਾਰੇ, ਬੈਂਪਰ ਬੰਪਰ ਆਏ ਜਮਾ ਬੇਦਾਗ ਪਿਆ।
ਠੀਕ।
ਆ ਜਾ। ਤੇ ਛਤਰੀ ਛੁਤਰੀ ਚੰਗੀ ਲੱਗੀ ਆ ਟਰੈਕਟਰ ਦੇ ਬਾਈ, ਪੈਰਦਾਨਾਂ ਤੇ ਮਰਾ ਦੇਣੇਗਾ।
ਠੀਕ।
ਤੇ ਉਰੇ ਲਿਆ ਫਿਰ ਹੁਣ ਤੇਰਾ ਦੋ ਲੱਖ ਪੰਜ ਹਜ਼ਾਰ ਹੋ ਗਿਆ ਰੇਟ ਟਰੈਕਟਰ ਦਾ।
ਦੋ ਲੱਖ ਪੰਜ ਹਜ਼ਾਰ।
ਟਰੈਕਟਰ ਦੇਵਾਂਗੇ ਆਪਾਂ ਇੱਕੋ ਹੀ ਰੇਟ ਕਹਾਂਗੇ ਬਾਈ, ਇੱਕ ਲੱਖ ਤੇ ਅੱਸੀ ਹਜ਼ਾਰ ਜੈਸ ਨੂੰ, ਠੀਕ ਆ ਬਾਈ, ਜੈਸ ਨੂੰ।
ਇੱਕ ਲੱਖ ਅੱਸੀ ਹਜ਼ਾਰ ਦਾ। ਜੈਸ ਨੌ ਹੀ ਆ।
ਟਰੈਕਟਰ ਹੋਰ ਵੀ ਖੜੇ ਆ ਬਾਈ ਆਪਣੇ ਕੋਲੇ, ਆਸ਼ਾ ਵੀ ਖੜਾ, ਡੀਆਈ ਵੀ ਖੜਾ, ਫੋਰਡ ਵੀ ਖੜੇ ਆ, ਦੋ ਸੌ ਪੈਂਹਠ ਵੀ ਖੜਾ।
ਠੀਕ। ਠੀਕ।
ਜਿਹੜਾ ਕੋਈ ਭਰਾ ਕਿਸੇ ਟਰੈਕਟਰ ਦਾ ਲੈਣ ਦਾ ਚਾਹਵਾਨ ਹੋਇਆ ਆਪਾਂ ਵਾਲੇ ਫੋਨ ਨੰਬਰ ਬਾਈ ਦੋ ਨੋਟ ਕਰ ਲਓ, ਇੱਕ ਤਾਂ ਹੈਗਾ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ, ਇੱਕ ਨੰਬਰ ਹੋਰ ਨੋਟ ਕਰ ਲਓ ਚੁਰਾਨਵੇਂ ਸੱਤ ਇਕਿਆਸੀ ਇਕਾਹਠ ਪੰਜ ਸੌ ਛੱਤੀ।
ਠੀਕ।
ਜਿਹੜਾ ਇਕਾਹਠ ਪੰਜ ਸੌ ਛੱਤੀ ਵਾਲਾ ਨੰਬਰ ਆ ਬਾਈ, ਇਹਦੇ ਨਾਲ ਜੇ ਮੇਰਾ ਨੰਬਰ ਨਾ ਲੱਗਿਆ ਤੇ ਮੇਰਾ ਸਿਮ ਪੋਰਟ ਕਰਾ ਰਿਹਾ ਬਾਈ ਮੈਂ, ਘੱਟ ਲੱਗਦਾ ਹੈਗਾ।
ਠੀਕ। ਠੀਕ।
ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ।
ਠੀਕ।
ਧੰਨਵਾਦ ਬਾਈ।
ਧੰਨਵਾਦ।